ਕੱਲ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਔਰ ਇਸ ਤੋਂ ਪਹਿਲਾਂ ਜਦੋਂ ਨਾਮਜ਼ਦਗੀਆਂ ਭਰੀਆਂ ਜਾਣੀਆਂ ਸੀ, ਕੀ ਹਾਲ ਹੋਇਆ ਉਹ ਸਾਰੇ ਪੰਜਾਬ ਨੇ ਦੇਖਿਆ। ਸੋ ਅਜਿਹੇ ਦੇ ਵਿੱਚ ਸਭ ਨੂੰ ਅੰਦਾਜ਼ਾ ਸੀਗਾ ਕਿ ਜਦੋਂ ਚੋਣਾਂ ਹੋਣਗੀਆਂ ਤਾਂ ਉਸ ਵੇਲੇ ਵੀ ਇਹ ਹਾਲ ਹੋਏਗਾ ਔਰ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜਿਹੀਆਂ ਕਈ ਘਟਨਾਵਾਂ ਹੋਈਆਂ ਜਿਸ ਨੇ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਅਜਿਹੀਆਂ ਚੋਣਾਂ ਦਾ ਫਾਇਦਾ ਹੀ ਕੀ।
ਸਭ ਤੋਂ ਪਹਿਲਾਂ ਤਾਂ ਜਿਹੜੀ ਵੋਟਾਂ ਦੀ ਪੋਲਿੰਗ ਹੈਗੀ ਹੈ ਨਾ, ਉਹੀ ਦਰਸਾਉਂਦੀ ਹੈਗੀ ਹੈ ਕਿ ਸ਼ਾਂਤੀ ਤਾਂ ਹੋਣੀ ਓ ਆ ਜਦੋਂ 48% ਤਾਂ ਵੋਟ ਪਈ ਹੈ।
ਹੂੰ
ਲੋਕਤੰਤਰ ਦਾ ਜਲੂਸ ਕੱਢਿਆ ਗਿਆ, ਅੱਜ ਲੋਕਤੰਤਰ ਦਾ ਮੂੰਹ ਕਾਲਾ ਕੀਤਾ ਗਿਆ।
ਹੂੰ ਹੂੰ
ਔਰ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਹੈ ਜਿਹੜਾ, ਉਹਨੂੰ ਡਿਪਟੀ ਕਮਿਸ਼ਨਰ ਦੇ ਲੈਵਲ ਦੀਆਂ ਪਾਵਰਾਂ ਹੈਗੀਆਂ।
ਹੂੰ ਹੂੰ
ਅੱਜ ਉਸ ਪਾਵਰਾਂ ਦਾ ਜਿਹੜਾ ਜੋ ਹਾਲ ਇਹਨਾਂ ਨੇ ਕਰਕੇ ਰੱਖਤਾ। ਹੁਣ ਨਿਆਂਪਾਲਿਕਾ ਹੈ ਜਿਹੜੀ, ਉਹ ਰਾਤਾਂ ਨੂੰ ਉੱਠ ਉੱਠ ਫੈਸਲੇ ਕਰ ਰਹੀ ਹੈਗੀ ਆ।
ਹੂੰ
ਕੰਚਨਪ੍ਰੀਤ ਨੂੰ ਅੱਧੀ ਰਾਤ ਨੂੰ ਛੁਡਾਇਆ ਜਾ ਰਿਹਾ, ਸੇਖੋਂ ਜਿਹੜੇ ਹੈਗੇ ਆ ਉਹਨਾਂ ਨੂੰ 107/51 ਦੇ ਵਿੱਚ ਅੰਦਰ ਦਿੱਤਾ ਗਿਆ।
ਹੂੰ ਗੁਰਪ੍ਰੀਤ ਸੇਖੋਂ। ਹੂੰ
ਉਹਨਾਂ ਸੇਖੋਂ ਸਾਹਿਬ ਨੂੰ ਜਿਹੜਾ ਹੈਗਾ ਹਾਈ ਕੋਰਟ ਛੁਡਾ ਰਹੀ ਹੈ।
ਹੂੰ
ਇਹਦਾ ਮਤਲਬ ਤਾਂ ਇਹ ਰਹਿ ਗਿਆ ਕਿ ਲੋਕਤੰਤਰ ਦੇ ਦੋ ਪਿੱਲਰ ਜਿਹੜੇ ਫੇਲ ਹੋ ਚੁੱਕੇ ਆ, ਢਹਿ ਚੁੱਕੇ ਹੈਗੇ ਆ।
ਹੂੰ ਹੂੰ
ਇੱਕੋ ਲੋਕਤੰਤਰ ਦਾ ਪਿੱਲਰ ਰਹਿ ਗਿਆ, ਉਹ ਹੈਗਾ ਨਿਆਂਪਾਲਿਕਾ।
ਹੂੰ।